ਹਾਂਜੀ, ਇਹ ਵਾਲੇ ਸੂਟ ਆਉਣਗੇ ਜੀ ਟੈਬੀ ਸਿਲਕ ਦੇ। ਇਹਨਾਂ ਦੇ ਬਾਜ਼ੂ ਦੇ ਉੱਤੇ ਵਰਕ ਆਏਗਾ ਤੇ ਇਹਨਾਂ ਦੇ ਘੇਰੇ ਦੇ ਉੱਪਰ ਵਰਕ ਆਏਗਾ। ਤੁਸੀਂ ਇਹ ਆਰਡਰ ਤੇ ਵੀ ਰੈਡੀ ਕਰਵਾ ਸਕਦੇ ਹੋ ਆਪਣੇ ਘੇਰੇ ਦੇ ਅਕੋਰਡਿੰਗ। ਪ੍ਰਾਈਸ ਮੈਂਸ਼ਨ ਕੀਤਾ ਹੋਇਆ, ਸ਼ਿਪਿੰਗ ਆਲ ਇੰਡੀਆ ਫ੍ਰੀ ਰਹਿਣ ਵਾਲੀ ਹੈ ਜੀ। ਦੁਪੱਟਾ ਔਰਗੈਂਜ਼ਾ ਦਾ ਆਏਗਾ ਨਾਲ ਇਹਨਾਂ ਦੇ। ਤੇ ਇਹ ਵਾਲੇ ਆਉਣਗੇ ਜੀ ਗਲਾਸ ਟਿਸ਼ੂ ਦੇ ਉੱਤੇ ਸੂਟ ਆਏਗਾ, ਬਾਜ਼ੂ ਵਰਕ, ਘੇਰਾ ਵਰਕ, ਪ੍ਰਾਈਸ ਮੈਂਸ਼ਨ ਕੀਤਾ ਵਿਦਆਊਟ ਦੁਪੱਟਾ। ਇਹ ਵਾਲੇ ਆਉਣਗੇ ਜੀ ਸੂਟ ਪਿਓਰ ਕਰੇਪ ਦੇ, ਪਰਲ ਵਰਕ ਦੇ, ਬਹੁਤ ਜ਼ਿਆਦਾ ਸੋਹਣੇ handwork ਦੇ ਸੂਟ ਹੈ। ਨਾਲ ਦੁਪੱਟਾ ਚਨੌਨ ਦਾ ਆਏਗਾ, ਫੋਰ ਸਾਈਡ ਵਰਕ ਰਹੇਗਾ ਉੱਤੇ। ਦੁਪੱਟੇ ਦੇ ਉੱਪਰ ਵੀ ਪ੍ਰਾਈਸ ਮੈਂਸ਼ਨ ਕੀਤਾ ਹੈ, ਸ਼ਿਪਿੰਗ ਆਲ ਇੰਡੀਆ ਫ੍ਰੀ ਹੈ। ਇਹ ਵਾਲੇ ਪਿਓਰ ਕਰੇਪ ਦੇ ਸੂਟ ਰਹਿਣਗੇ ਜੀ, ਫੁੱਲ ਫਰੰਟ ਐਮਬੋਡਰੀ ਆਏਗੀ handwork ਦੀ, ਨਾਲ ਚਨੌਨ ਦਾ ਦੁਪੱਟਾ ਆਏਗਾ, ਫੋਰ ਸਾਈਡ ਵਰਕ ਆਏਗਾ ਤੇ ਨਾਲ ਬਾਜ਼ੂ ਵਰਕ ਆਏਗਾ ਇਹਨਾਂ ਦੇ ਉੱਪਰ। ਬਹੁਤ ਜ਼ਿਆਦਾ ਸੋਹਣੇ ਹੈਵੀ handwork ਦੇ ਸੂਟ ਨੇ ਜੀ, ਪਾਰਟੀ ਵੇਅਰ। ਇਹ ਵਾਲੇ ਆਉਣਗੇ ਜੀ ਪਿਓਰ ਔਰਗੈਂਜ਼ਾ ਬਨਾਰਸੀ ਦੇ ਸੂਟ ਆਉਣਗੇ, ਨਾਲ ਦੁਪੱਟੇ ਵੀ ਬਹੁਤ ਜ਼ਿਆਦਾ ਸੋਹਣੇ ਬਨਾਰਸੀ ਲੁੱਕ ਦੇ ਬਣੇ ਹੋਏ ਨੇ। ਇਹਨਾਂ ਦਾ ਲਵੈਂਡਰ ਸ਼ੇਡ ਦਾ ਬਹੁਤ ਜ਼ਿਆਦਾ ਅੱਜ ਕੱਲ੍ਹ ਟ੍ਰੈਂਡ ਚੱਲ ਰਿਹਾ ਤੇ ਇਹ ਵਾਲੇ ਸੂਟ ਬਹੁਤ ਜ਼ਿਆਦਾ ਸੋਹਣੇ, ਬਨਾਰਸੀ ਦਾ ਵੀ ਬਹੁਤ ਜ਼ਿਆਦਾ ਟ੍ਰੈਂਡ ਹੈ ਅੱਜ ਕੱਲ੍ਹ। ਤੇ ਇਹ ਪਾਰਟੀ ਵੇਅਰ ਸੂਟ ਨੇ ਜੀ ਬਹੁਤ ਜ਼ਿਆਦਾ ਸੋਹਣੇ। ਇਹ ਵਿਸਕੋਸ ਤੇ ਫੈਬਰਿਕ ਰਹੇਗਾ ਇਹਨਾਂ ਦਾ, ਗੋਟਾ ਪੱਤੀ ਦਾ ਵਰਕ ਹੈ ਉੱਪਰ, ਬਹੁਤ ਜ਼ਿਆਦਾ ਸੋਹਣਾ ਹੈਵੀ ਸੂਟ ਬਣੇ ਹੋਏ ਨੇ। ਨਾਲ ਦੁਪੱਟੇ ਦੇ ਉੱਪਰ ਵੀ ਵਰਕ ਹੈ ਜੀ। ਇਹ ਵਾਲੇ ਵੀ ਸੂਟ ਪਿਓਰ ਸ਼ਿਮਰ ਤੇ ਆਉਣਗੇ, ਨਾਲ ਬਾਜ਼ੂ ਵਰਕ ਆਏਗਾ, ਨਾਲ ਬਾਟਮ ਵਰਕ। ਇਹ ਵਾਲੇ ਟੈਬੀ ਸਿਲਕ ਦੇ ਉੱਪਰ ਸੂਟ ਰਹੇਗਾ ਜੀ, ਨਾਲ ਇਹਨਾਂ ਦੇ ਬਾਜ਼ੂ ਵਰਕ ਹੈ, ਬਹੁਤ ਜ਼ਿਆਦਾ ਸੋਹਣੇ। ਇਹ ਵੀ ਟੈਬੀ ਸਿਲਕ ਦੇ ਉੱਪਰ ਸੂਟ ਰਹੇਗਾ ਜੀ। ਇਹ ਰੈਡੀ ਔਨ ਆਰਡਰ ਤੇ ਹੈ, ਜਲਦੀ ਤੋਂ ਜਲਦੀ ਆਰਡਰ ਕਰ ਸਕਦੇ ਹੋ।